ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਹ ਉਹ ਸਥਾਨ ਹੈ ਜਿੱਥੇ ਗੁਰੂ ਅਰਜਨ ਦੇਵ ਜੀ ਨੂੰ ਤਸੀਹੇ ਦਿੱਤੇ ਗਏ ਸੀਗੇ। ਚੰਦੂ ਦੀ ਹਵੇਲੀ ਹੈ ਤੇ ਇਹਦਾ ਹੁਣ ਇਸ ਵੇਲੇ ਸਿਰਫ ਇੱਕ ਕੋਰਨਰ ਜਿਹਾ ਹੀ ਬਚਿਆ ਆ, ਜਿਹੜੀ ਯਾਦਗਾਰ ਦੇ ਵਿੱਚ ਕਿਹਾ ਜਾਂਦਾ ਵੀ ਲਾਲ ਖੂਹ ਹੈ। ਪਰ ਇੱਥੇ ਵੀ ਹੁਣ ਤਕਰੀਬਨ ਕਬਜ਼ਾ ਹੋ ਰਿਹਾ ਆ ਵੀ ਇਹ ਸਾਡੇ ਪੀਰਾਂ ਦੀ ਜਗ੍ਹਾ ਆ ਜੀ, ਇੱਦਾਂ ਕਰਕੇ। ਅਤੇ ਇਸ ਜਗ੍ਹਾ ਨੂੰ ਸੇਵ ਕਰਨ ਦੇ ਲਈ, ਇੱਥੇ ਦੁਬਾਰੇ ਗੁਰਦੁਆਰਾ ਬਣਾਉਣ ਦੇ ਲਈ ਸਾਨੂੰ ਸਾਰਿਆਂ ਨੂੰ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਚਾਹੀਦੀ। ਸ਼੍ਰੋਮਣੀ ਕਮੇਟੀ ਨੂੰ ਇਸ ਵਿਸ਼ੇ 'ਤੇ ਧਿਆਨ ਦੇਣਾ ਚਾਹੀਦਾ। ਇਹ ਅੱਜ ਤੋਂ ਕੁਝ ਸਾਲ ਪਹਿਲਾਂ ਵੀ ਮੈਂ ਇਹ ਮੁੱਦਾ ਚੱਕਿਆ ਸੀ 2021 ਦੇ ਵਿੱਚ, ਅਤੇ ਉਦੋਂ ਫਿਰ ਅਗਲੇ ਸਾਲ ਤਕਰੀਬਨ ਉਹਨਾਂ ਨੇ ਜਾ ਕੇ ਜਿਹੜੀ ਲਾਹੌਰ ਡੇਰਾ ਸਾਹਿਬ ਕਮੇਟੀ ਦੇ ਸਰਕਾਰੀ ਬੰਦੇ ਨੇ, ਉਹਨਾਂ ਨੇ ਇਸ ਜਗ੍ਹਾ ਨੂੰ ਫੁੱਲਾਂ ਦੇ ਨਾਲ ਸਜਾਇਆ ਸੀਗਾ ਅਤੇ ਉਹ ਵੀਡੀਓ ਕਾਫੀ ਵਾਇਰਲ ਵੀ ਹੋਈ ਸੀ, ਪਰ ਉਹਦੇ ਤੋਂ ਬਾਅਦ ਫੇਰ ਕੁਛ ਨਹੀਂ। ਅਤੇ ਇਸ ਕਰਕੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਇਸ ਨੂੰ ਇੱਕ ਮੁੱਦਾ ਬਣਾਇਆ ਜਾਵੇ, ਸ਼੍ਰੋਮਣੀ ਕਮੇਟੀ ਦੇ ਧਿਆਨ ਵਿੱਚ ਲਿਆਂਦਾ ਜਾਵੇ। ਇਹ ਗੁਰੂ ਅਰਜਨ ਦੇਵ ਜੀ ਦਾ ਉਹ ਸਥਾਨ ਹੈ ਜਿੱਥੇ ਉਹਨਾਂ ਨੂੰ ਤਸੀਹੇ ਦਿੱਤੇ ਗਏ ਸੀ, ਚੰਦੂ ਦੀ ਹਵੇਲੀ। ਅਤੇ ਬਾਕੀ ਨਿਸ਼ਾਨੀਆਂ ਸਾਰਾ ਕੁਝ ਮੈਂ ਤੁਹਾਨੂੰ ਦਿਖਾਉਣਾ ਇਸੇ ਦੇ ਵਿੱਚ। ਆਹ ਹੁਣ ਤੁਸੀਂ ਥੋੜ੍ਹਾ ਜਿਹਾ ਉੱਪਰ ਦੇਖੋਗੇ ਇਹਦੇ 'ਤੇ ਸੱਜੇ ਹੱਥ ਧਿਆਨ ਮਾਰੋ, ਉਹ ਹਵੇਲੀ ਦਾ ਉਤਲਾ ਹਿੱਸਾ ਜਿਹੜਾ ਆ ਉਹ ਦਿਖ ਰਿਹਾ ਆਪਾਂ ਨੂੰ। ਹਵੇਲੀ ਦਾ ਉੱਪਰਲਾ ਹਿੱਸਾ ਸੱਜੇ ਹੱਥ ਕੋਰਨਰ 'ਤੇ ਉੱਪਰ ਧਿਆਨ ਮਾਰੋ ਤੁਸੀਂ, ਹਾਂਜੀ। ਅਤੇ ਇਸੇ ਤਰ੍ਹਾਂ ਹੀ ਅਗਲੀ ਵੀਡੀਓ ਦੇ ਵਿੱਚ ਹੋਰ ਦਿਖਾਉਣ ਦੀ ਕੋਸ਼ਿਸ਼ ਕਰਨਾ, ਪਰ ਇਹ ਜਿਹੜਾ ਰੁੱਖ ਹੈ ਬਹੁਤ ਵੱਡਾ ਹੋਣ ਕਰਕੇ ਬਹੁਤ ਜ਼ਿਆਦਾ ਕਲੀਅਰ ਨਹੀਂ ਦਿਖ ਪਾ ਰਿਹਾ, ਪਰ ਤੁਹਾਨੂੰ ਹਵੇਲੀ ਦਾ ਹੋਰ ਹਿੱਸਾ ਉਹਦੇ ਵਿੱਚ ਦਿਖ ਰਿਹਾ ਹੋਏਗਾ। ਅਤੇ ਇੱਥੇ ਇਹ ਜਿਹੜੀ ਤੁਸੀਂ ਜਗ੍ਹਾ ਦੇਖ ਰਹੇ ਹੋ ਛੋਟੀ ਜਿਹੀ, ਇਹਨੂੰ ਛਬੀਲ ਦਾ ਨਾਂ ਦਿੱਤਾ ਜਾਂਦਾ ਸੀਗਾ ਉਹਨਾਂ ਵੱਲੋਂ, ਪਾਕਿਸਤਾਨੀ ਲੋਕਾਂ ਵੱਲੋਂ, ਵੀ ਇੱਥੇ ਛਬੀਲ ਵੀ ਹੈ ਜੀ। ਅਤੇ ਅਗਰ ਹੁਣ ਧਿਆਨ ਨਾਲ ਦੇਖੋਗੇ ਇਸ ਜਗ੍ਹਾ 'ਤੇ ਆ ਤੁਹਾਨੂੰ ਸਿੰਕ ਜਿਹਾ ਵੀ ਬਣਿਆ ਹੋਇਆ ਦਿਖ ਰਿਹਾ, ਖੱਬੇ ਹੱਥ ਥੱਲੇ ਡਰੇਨ ਵਾਲਾ ਪਾਈਪ ਵੀ ਦਿਖ ਰਿਹਾ ਜਿਹਦੇ 'ਚੋਂ ਡਰੇਨ ਵਾਲਾ ਪਾਣੀ ਜਾਣਾ ਆ। ਅਤੇ ਆਹ ਉੱਤੇ ਟੂਟੀਆਂ ਦੇ ਵੀ ਮਤਲਬ ਕਿ ਆ ਹੋਲ ਜਿਹੜੇ ਆ ਦਿਖ ਰਹੇ ਆ, ਇੱਥੇ ਟੂਟੀਆਂ ਲੱਗੀਆਂ ਹੁੰਦੀਆਂ ਸੀ, ਯਾਨੀ ਕਿ ਛੋਟੀ ਜਿਹੀ ਛਬੀਲ ਹੁੰਦੀ ਸੀ ਆਏ ਗਏ ਰਾਹੀਆਂ ਦੇ ਲਈ ਪਾਣੀ ਗੁਰੂ ਅਰਜਨ ਦੇਵ ਜੀ ਦੀ ਯਾਦ ਦੇ ਵਿੱਚ, ਹਾਂਜੀ। ਪਰ ਅੱਜ ਦੀ ਡੇਟ ਦੇ ਵਿੱਚ ਜੇ ਤੁਸੀਂ ਦੇਖੋਗੇ ਇਹਦੇ ਸੱਜੇ ਹੱਥ ਵੀ ਇੱਥੇ ਬਾਜ਼ਾਰ ਬਣਿਆ ਹੋਇਆ ਆ ਤੇ ਲੋਕਾਂ ਨੇ ਯਾਨੀ ਕਿ ਕਬਜ਼ਾ ਕਰਕੇ ਹੁਣ ਇੱਥੇ ਬਾਜ਼ਾਰ ਬਣ ਗਿਆ ਆ। ਤੇ ਖੱਬੇ ਹੱਥ ਵੀ ਜੇ ਤੁਸੀਂ ਦੇਖੋਗੇ ਤੇ ਇਹ ਬਾਜ਼ਾਰ ਬਣਿਆ ਹੋਇਆ ਆ। ਤੇ ਆਓ ਤੁਹਾਨੂੰ ਇਹਦਾ ਅੰਦਰਲਾ ਹਿੱਸਾ ਵੀ ਆਪਾਂ ਦਿਖਾਉਂਦੇ ਹਾਂ। ਇਹ ਹੁਣ ਤੁਸੀਂ ਇਹਦਾ ਅੰਦਰਲਾ ਹਿੱਸਾ ਦੇਖ ਰਹੇ ਹੋ ਤੇ ਇੱਥੋਂ ਹੀ ਅਗਰ ਡੋਰ ਕੱਢੀ ਜਾਵੇ ਤੇ ਹਵੇਲੀ ਦੇ ਅੰਦਰ ਜਾਣ ਦਾ ਮਤਲਬ ਕਿ ਰਾਹ ਬਣ ਸਕਦਾ। ਉਹ ਸਾਰੀ ਜਗ੍ਹਾ ਜਿੱਥੇ ਗੁਰੂ ਅਰਜਨ ਦੇਵ ਜੀ ਨੂੰ ਕੈਦ ਰੱਖਿਆ ਗਿਆ ਤੇ ਤਸੀਹੇ ਦਿੱਤੇ ਗਏ, ਹਾਂਜੀ, ਇਹ ਉਹ ਜਗ੍ਹਾ ਹੈ। ਤੇ ਅਸੀਂ ਇਹ ਨਹੀਂ ਕਹਿੰਦੇ ਵੀ ਦੁਕਾਨਾਂ ਉਠਾਓ, ਕਿਸੇ ਦਾ ਰੋਜ਼ਗਾਰ ਹਟਾਓ। ਅਗਰ ਇੱਥੋਂ ਹੀ ਡੋਰ ਕੱਢ ਕੇ ਮਤਲਬ ਕਿ ਅੰਦਰ ਜਾਣ ਦਾ ਰਸਤਾ ਬਣਾਇਆ ਜਾਵੇ ਤੇ ਇੱਥੇ ਗੁਰੂ ਘਰ ਬਣ ਸਕਦਾ ਆ ਵਧੀਆ, ਮਤਲਬ ਕਿ ਗੁਰੂ ਅਰਜਨ ਦੇਵ ਜੀ ਦੀ ਯਾਦ ਦੇ ਵਿੱਚ। ਪਹਿਲਾਂ ਵੀ ਇੱਥੇ ਗੁਰੂ ਘਰ ਸੀਗਾ, ਉਹਨਾਂ ਦੀਆਂ ਨਿਸ਼ਾਨੀਆਂ ਮੈਂ ਤੁਹਾਨੂੰ ਇਹ ਦਿਖਾ ਚੁੱਕਾ ਆ। ਤੇ ਅਗਾਂਹ ਵੀ ਇਹ ਦੁਬਾਰੇ ਬਹਾਲ ਹੋਣਾ ਚਾਹੀਦਾ, ਸ਼੍ਰੋਮਣੀ ਕਮੇਟੀ ਨੂੰ ਇਹ ਯਤਨ ਕਰਨਾ ਚਾਹੀਦਾ। ਤੇ ਬਹੁਤੇ ਲੋਕਾਂ ਨੂੰ ਇਹ ਭੁਲੇਖਾ ਹੁੰਦਾ ਵੀ ਸ਼ਾਇਦ ਜਿੱਥੇ ਡੇਰਾ ਸਾਹਿਬ ਗੁਰਦੁਆਰਾ ਬਣਿਆ ਹੋਇਆ ਉੱਥੇ ਹੀ ਗੁਰੂ ਅਰਜਨ ਦੇਵ ਜੀ ਨੂੰ ਤਸੀਹੇ ਦਿੱਤੇ ਗਏ, ਸਾਰਾ ਕੁਝ ਕੀਤਾ ਗਿਆ। ਨਹੀਂ, ਉੱਥੇ ਨਹੀਂ, ਉੱਥੇ ਦਾ ਇਤਿਹਾਸ ਹੋਰ ਹੈ, ਉਹ ਵੀ ਮੈਂ ਤੁਹਾਨੂੰ ਦੱਸਦਾ ਹਾਂ।
ਇਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਥਾਨ ਹੈ, ਜਿੱਥੇ ਗੁਰੂ ਸਾਹਿਬ ਜੀ ਜੋਤੀ ਜੋਤ ਸਮਾਏ ਸਨ। ਸੋ ਬਹੁਤੀਆਂ ਸੰਗਤਾਂ ਇਹ ਸਮਝਦੀਆਂ ਵੀ ਇੱਥੇ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਹੋਈ ਜਾਂ ਤੱਤੀ ਤਵੀ 'ਤੇ ਬਿਠਾਇਆ ਗਿਆ, ਪਰ ਸੱਚ ਕੀ ਆ ਉਹਦੇ ਬਾਰੇ ਮੈਂ ਤੁਹਾਨੂੰ ਦੱਸਾਂਗਾ। ਪਹਿਲਾਂ ਥੋੜ੍ਹਾ ਜਿਹਾ ਤੁਹਾਨੂੰ ਦਰਸ਼ਨ ਕਰਵਾ ਦੇਵਾਂ। ਸੋ ਇਸ ਤਰ੍ਹਾਂ ਆਲੇ ਦੁਆਲੇ ਸੇਵਾ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਪੁਰਾਣੀ ਇਮਾਰਤ ਹੈ, ਜਿਹੜੀ ਪੁਰਾਣੀ ਇਮਾਰਤ ਸੀ ਉਹ ਇੱਦਾਂ ਛੋਟੀ ਜਿਹੀ ਹੋਈ ਸੀ ਅਤੇ ਹੁਣ ਉੱਥੇ ਸੇਵਾ ਚੱਲ ਰਹੀ। ਪੁਰਾਣੀ ਇਮਾਰਤ ਨੂੰ ਉੱਦਾਂ ਹੀ ਰੱਖਿਆ ਗਿਆ ਅਤੇ ਉਹਦੇ ਆਲੇ ਦੁਆਲੇ ਲੈਂਟਰ ਪਾ ਕਰਕੇ ਇਸ ਤਰ੍ਹਾਂ ਵੱਡਾ ਹਾਲ ਬਣਾਇਆ ਜਾ ਰਿਹਾ ਅਤੇ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਵਾਲੇ ਜਿਹੜੇ ਉਹ ਸੇਵਾ ਕਰਾ ਰਹੇ ਨੇ ਇਸ ਸਥਾਨ ਦੀ। ਪਾਕਿਸਤਾਨ ਲਾਹੌਰ ਦੇ ਵਿੱਚ ਇਹ ਸਥਾਨ ਹੈ, ਸ਼ਾਹੀ ਕਿਲ੍ਹੇ ਦੇ ਬਿਲਕੁਲ ਨਾਲ, ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਭਾਵ ਸਿੱਖ ਰਾਜ ਜਿੱਥੇ ਰਿਹਾ। ਤੇ ਇਹ ਤੁਸੀਂ ਦੇਖ ਰਹੇ ਹੋ, ਇਹ ਪੁਰਾਤਨ ਸਥਾਨ ਹੈ। ਪੁਰਾਣੀ ਜਿਹੜੀ ਬਿਲਡਿੰਗ ਹੈ ਤੇ ਉਹਦੇ ਆਲੇ ਦੁਆਲੇ ਨਵੀਂ ਬਿਲਡਿੰਗ ਬਣਾਈ ਜਾ ਰਹੀ ਹੈ। ਤੁਹਾਨੂੰ ਦਿਖਾ ਦਈਏ ਚੰਗੀ ਤਰ੍ਹਾਂ। ਸੋ ਇਹ ਉਹ ਪਾਲਕੀ ਸਾਹਿਬ ਹੈ ਪੁਰਾਤਨ, ਅੰਦਰੋਂ ਇਹ ਸਾਰਾ ਉਸੇ ਤਰ੍ਹਾਂ ਹੀ ਰੱਖਿਆ ਗਿਆ, ਪੁਰਾਣੇ ਦਾ ਪੁਰਾਣਾ। ਤੇ ਪਿਛਲੇ ਪਾਸੇ ਵੀ ਅਗਰ ਆਪਾਂ ਜਾਵਾਂਗੇ ਤੇ ਤੁਸੀਂ ਦੇਖੋਗੇ ਇੱਧਰ ਵੀ ਇਹ ਪੌੜੀਆਂ ਹੁੰਦੀਆਂ ਸੀ ਉਸ ਸਮੇਂ ਦੀਆਂ ਉੱਤੇ ਜਾਣ ਲਈ, ਪਰ ਹੁਣ ਸੇਵਾ ਚੱਲ ਰਹੀ ਕਰਕੇ ਉਹ ਬੰਦ ਹੈ। ਤੇ ਇੱਧਰਲੇ ਪਾਸੇ ਵੀ ਜੇ ਦੇਖੋਗੇ, ਆ ਸਾਰੀ ਪੁਰਾਣੀ ਇਮਾਰਤ ਹੈ ਤੇ ਉਹਦੇ ਚਾਰ ਚੁਫੇਰੇ ਇੱਦਾਂ ਹਾਲ ਬਣ ਰਿਹਾ। ਜੇ ਪਿੱਛੇ ਜਾਵਾਂਗੇ ਆਪਾਂ ਤੇ ਪਿੱਛੇ ਵੀ ਇੱਦਾਂ ਕਵਰ ਕੀਤਾ ਹੋਇਆ। ਤੇ ਉਹ ਜਿਹੜਾ ਪਿੱਛੇ ਰਸਤਾ ਦੇਖ ਰਹੇ ਹੋ, ਇਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ।
ਤੇ ਚਾਰ ਚੁਫੇਰਿਓਂ ਆਪ ਜੀ ਨੂੰ ਜੋ ਪੁਰਾਣਾ ਹੈ ਉਹ ਵੀ ਦਰਸ਼ਨ ਤਕਰੀਬਨ ਕਰਾ ਦਿੱਤੇ ਆ, ਤੇ ਜੋ ਨਵਾਂ ਬਣ ਰਿਹਾ ਉਹ ਵੀ। ਤੇ ਉੱਪਰ ਜੋ ਗੁੰਮਟ ਹੈ ਪੁਰਾਣਾ, ਉਹ ਛੋਟੇ ਜਿਹੇ ਸਥਾਨ ਦਾ, ਗੁਰਦੁਆਰੇ ਦਾ, ਇਹ ਪੁਰਾਣਾ ਗੁੰਮਟ ਉਵੇਂ ਦਾ ਉਵੇਂ ਹੀ ਰੱਖਿਆ ਗਿਆ। ਤੇ ਇੱਧਰ ਸੱਜੇ ਹੱਥ ਜਿਹੜੀ ਤੁਸੀਂ ਕੰਧ ਦੇਖੀ ਸੀ ਪੁਰਾਣੀ, ਉਹ ਸ਼ਾਹੀ ਕਿਲ੍ਹੇ ਦੀ ਕੰਧ ਆ, ਉਹ ਜਿਹੜੀ ਦਿਖ ਰਹੀ ਹੈ ਥੋੜ੍ਹੀ ਜਿਹੀ। ਤੇ ਆਓ ਹੁਣ ਆਪਾਂ ਪਹਿਲਾਂ ਇਤਿਹਾਸ ਤੋਂ ਜਾਣੂ ਹੋਈਏ ਜੋ ਸੱਚ ਹੈ। ਇਹ ਜਿਹੜਾ ਪਿਛਲੇ ਪਾਸੇ ਤੁਸੀਂ ਰਸਤਾ ਦੇਖ ਰਹੇ ਹੋ, ਇਹ ਆਹ ਵਾਲਾ, ਇਹਦੇ ਜਦੋਂ ਥੱਲੇ ਜਾਓਗੇ, ਇੱਥੇ ਇਹ ਇੱਕ ਹੁਣ ਇੱਦਾਂ ਕਵਰ ਕਰਕੇ ਬਾਉਲੀ ਸਾਹਿਬ ਵਾਂਗੂ ਬਣਾਇਆ ਹੋਇਆ, ਪਰ ਸੱਚ ਇਹ ਹੈ ਵੀ ਇੱਥੇ ਕਿਸੇ ਸਮੇਂ ਰਾਵੀ ਦਰਿਆ ਵਗਦਾ ਹੁੰਦਾ ਸੀ ਤੇ ਗੁਰੂ ਅਰਜਨ ਦੇਵ ਜੀ ਨੇ ਪਹਿਲਾ ਚੁੱਭਾ ਇੱਥੇ ਮਾਰਿਆ ਸੀ। ਜਦੋਂ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ 'ਤੇ ਬਿਠਾਇਆ ਗਿਆ ਤੇ ਦੇਗੇ 'ਚ ਬਾਲਿਆ ਗਿਆ, ਤਸੀਹੇ ਦਿੱਤੇ ਗਏ ਆ। ਸੋ ਥੱਲੇ ਪੌੜੀਆਂ ਵੀ ਦਿਖਦੀਆਂ ਨੇ, ਪਰ ਜੰਗਲਾ ਬਹੁਤ ਜ਼ਿਆਦਾ ਟਾਈਟ ਜਿਹਾ ਹੋਣ ਕਰਕੇ ਵੀਡੀਓ 'ਚ ਇੰਨਾ ਸਾਫ਼ ਨਹੀਂ ਦਿਖਣਾ ਤੁਹਾਨੂੰ। ਇੱਕ ਹਨੇਰਾ ਵੀ ਆ। ਵੈਸੇ ਮੈਂ ਅੱਖਾਂ ਦੇ ਨਾਲ ਉਹ ਸਾਰਾ ਕੁਝ ਦੇਖ ਲਿਆ ਸੀ ਚੰਗੀ ਤਰ੍ਹਾਂ ਫੋਨ ਦੀ ਲਾਈਟ ਜਗਾ ਕੇ, ਪਰ ਕੈਮਰੇ ਨਾਲ ਇੰਨਾ ਕਲੀਅਰ ਨਹੀਂ ਆਉਂਦਾ। ਤੇ ਇੱਥੇ ਗੁਰੂ ਅਰਜਨ ਦੇਵ ਜੀ ਨੇ ਆ ਕੇ ਪਹਿਲਾ ਚੁੱਭਾ ਮਾਰਿਆ ਸੀ ਤੇ ਜਿਹੜਾ ਗੁਰੂ ਅਰਜਨ ਦੇਵ ਜੀ ਨੂੰ ਤਸੀਹੇ ਦਿੱਤੇ ਗਏ ਸੀ, ਤੱਤੀ ਤਵੀ 'ਤੇ ਬਿਠਾਇਆ ਜਾਂ ਦੇਗ 'ਚ ਬਾਲਿਆ ਗਿਆ, ਉਹ ਚੰਦੂ ਦੇ ਘਰੇ ਸੀ। ਉਹ ਇੱਥੋਂ ਤਕਰੀਬਨ 2 ਕੁ ਕਿਲੋਮੀਟਰ ਆ, 1.5-2 ਕਿਲੋਮੀਟਰ ਤਕਰੀਬਨ। ਕਾਫੀ ਸਮਾਂ ਪਹਿਲਾਂ ਦੱਸਦੇ ਆ ਵੀ ਉੱਥੇ ਉਹ ਤਵੀ ਪਈ ਹੁੰਦੀ ਸੀ ਜਿਹਦੇ 'ਤੇ ਗੁਰੂ ਅਰਜਨ ਦੇਵ ਜੀ ਨੂੰ ਬਿਠਾਇਆ ਸੀ, ਪਰ ਉਹ ਵੀ ਬਾਅਦ 'ਚੋਂ ਉੱਥੇ ਨਹੀਂ ਰਹੀ। ਸੋ ਇੱਥੇ ਜਿਹੜਾ ਮੇਨ ਸਥਾਨ ਹੈ ਜਿੱਥੇ ਗੁਰੂ ਅਰਜਨ ਦੇਵ ਜੀ ਨੇ ਸੱਚਖੰਡ ਪਿਆਨਾ ਕੀਤਾ, ਉਹ ਇਹ ਹੈ, ਪਹਿਲਾ ਚੁੱਭਾ ਉਹ ਤਸੀਹੇ ਦੇਣ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਕਿਹਾ ਸੀ ਇਸ਼ਨਾਨ ਕਰਨਾ, ਇਸ ਥਾਂ 'ਤੇ ਆ ਕੇ ਮਾਰਿਆ ਸੀ। ਇੱਥੇ ਰਾਵੀ ਵਗਦੀ ਸੀ ਤੇ ਇਸ ਥਾਂ 'ਤੇ ਪਹਿਲਾ ਚੁੱਭਾ ਮਾਰਨ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਬਾਹਰ ਆ ਕੇ ਸੰਗਤਾਂ ਨੂੰ ਕਿਹਾ ਸੀਗਾ ਵੀ ਅਗਲੇ ਗੁਰੂ ਸਾਹਿਬ ਜੀ ਜਿਹੜੇ ਨੇ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਹੋਣਗੇ। ਤੇ ਦੂਜਾ ਚੁੱਭਾ ਗੁਰੂ ਸਾਹਿਬ ਜੀ ਨੇ ਇਹਦੇ ਬਿਲਕੁਲ ਖੱਬੇ ਹੱਥ ਮਾਰ ਕੇ ਸੰਗਤਾਂ ਨੂੰ ਸੰਬੋਧਨ ਕਰਨ ਤੋਂ ਬਾਅਦ ਆਪਣਾ ਸਰੀਰ ਲੋਪ ਕਰ ਰਿਹਾ ਸੀ। ਉਹ ਇਸ ਦੇ ਬਿਲਕੁਲ ਖੱਬੇ ਹੱਥ ਹੈ, ਜਿਹਦੇ ਉੱਤੇ ਆਹ ਤੁਸੀਂ ਦੇਖ ਸਕਦੇ ਹੋ ਬਿਲਡਿੰਗ ਬਣੀ ਹੋਈ ਉੱਤੇ ਜਿਹੜੀ ਮੇਨ ਪਾਲਕੀ ਸਾਹਿਬ ਹੈ, ਉਹ ਤੁਹਾਨੂੰ ਦਰਸ਼ਨ ਕਰਵਾ ਦਿੱਤੇ ਆ। ਸੋ ਇਸ ਸਥਾਨ ਦੇ ਉੱਤੇ ਗੁਰੂ ਸਾਹਿਬ ਜੀ ਹੁਣ ਉੱਤੇ ਬਣਿਆ ਹੋਇਆ ਸਾਰਾ ਕੁਝ, ਪਰ ਥੱਲੇ ਦਰਿਆ ਹੁੰਦਾ ਸੀ, ਪਾਣੀ ਵਗਦਾ ਸੀ, ਯਾਨੀ ਕਿ ਉਸ ਸਮੇਂ ਸਾਰਾ ਕੁਝ। ਤੇ ਗੁਰੂ ਸਾਹਿਬ ਜੀ ਜੋਤੀ ਜੋਤ ਇਸ ਸਥਾਨ 'ਤੇ ਸਮਾਏ ਸਨ। ਇੱਥੇ ਜੇ ਆਪ ਜੀ ਦਰਸ਼ਨ ਕਰੋਗੇ, ਸਾਰਾ ਕੁਝ ਲਿਖਿਆ ਵੀ ਹੋਇਆ। ਇੱਕ ਓੰਕਾਰ ਕਲਯੁਗ ਜਹਾਜ਼ ਅਰਜਨ ਗੁਰੂ ਸਗਲ ਸ੍ਰਿਸ਼ਟ ਲਗਵੈ ਤਰਹੁ। ਇਹ ਗੁਰੂ ਗ੍ਰੰਥ ਸਾਹਿਬ ਦੀ ਪੰਕਤੀ ਆ ਜੀ, ਇੱਥੇ ਲਿਖੀ ਹੋਈ ਆ। ਤੇ ਇਹਦੇ ਥੱਲੇ ਆਪ ਜੀ ਦੇਖ ਰਹੇ ਹੋ, ਇਸ ਸਥਾਨ ਸ੍ਰੀ ਗੁਰੂ ਅਰਜਨ ਦੇਵ ਜੀ ਜੇਠ ਸੁਦੀ ਚੌਥ ਸੰਮਤ ਬਿਕਰਮੀ 1663 ਨੂੰ ਜੋਤੀ ਜੋਤ ਸਮਾਏ। ਸੋ ਜਿਹੜਾ ਦੇਸੀ ਈਅਰ ਹੈ ਸੰਮਤ ਬਿਕਰਮੀ, ਉਹ 1663, ਇਹਦੇ ਵਿੱਚੋਂ ਅਗਰ ਆਪਾਂ 57 ਮਾਈਨਸ ਕਰ ਦਈਏ ਤੇ ਇੰਗਲਿਸ਼ ਈਅਰ ਜਿਹੜਾ 1606 ਨਿਕਲ ਆਉਂਦਾ। ਸੋ ਕਹਿਣ ਤੋਂ ਭਾਵ ਇੰਗਲਿਸ਼ ਈਅਰ ਮੁਤਾਬਕ 1606 ਦੇ ਵਿੱਚ ਗੁਰੂ ਸਾਹਿਬ ਜੀ ਇੱਥੇ ਜੋਤੀ ਜੋਤ ਸਮਾਏ ਸਨ। 57 ਸਾਲ ਅੱਗੇ ਚੱਲਦੀ ਆ ਬਿਕਰਮੀ। ਸੋ ਇਸ ਤਰ੍ਹਾਂ ਜਿਹੜੇ ਕੋਈ ਵੀ ਪੁਰਾਤਨ ਸਥਾਨ ਨੇ, ਉੱਥੇ ਤੁਹਾਨੂੰ ਇੱਦਾਂ ਦੇਸੀ ਤਰੀਕ ਹੀ ਲਿਖੀ ਮਿਲੇਗੀ, ਇੰਗਲਿਸ਼ ਤਰੀਕ ਕਿਤੇ ਨਹੀਂ ਲਿਖੀ ਹੋਏਗੀ। ਜਾਂ ਜਿਹੜੇ ਸਾਡੇ ਪੁਰਾਤਨ ਹੱਥ ਲਿਖਤ ਵੀ ਨੇ ਇਤਿਹਾਸ, ਉਹਨਾਂ ਦੇ ਵਿੱਚ ਵੀ ਇੱਦਾਂ ਦੇਸੀ ਤਰੀਕਾਂ ਹੀ ਲਿਖੀਆਂ ਹੁੰਦੀਆਂ ਨੇ। ਤੇ ਜਿਹੜੀਆਂ ਇੰਗਲਿਸ਼ ਤਰੀਕਾਂ ਦੱਸੀਆਂ ਜਾਂਦੀਆਂ ਜੀ, ਜੂਨ ਇੰਨੀ ਤੇ ਸੰਨ ਇੰਨਾ, ਉਹ ਸਾਰੀਆਂ ਇੱਦਾਂ ਕੱਢ ਕੇ ਦੱਸੀਆਂ ਜਾਂਦੀਆਂ, ਪਰ ਲਿਖੀਆਂ ਕਿਤੇ ਨਹੀਂ ਮਿਲਣਗੀਆਂ, ਲਿਖੀਆਂ ਓਰੀਜਨਲ ਇੱਦਾਂ ਹੀ ਮਿਲਣਗੀਆਂ। ਤੇ ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਗੁਰੂ ਸਾਹਿਬ ਜੀ ਜੋਤੀ ਜੋਤ ਸਮਾਏ, ਆਪ ਜੀ ਨੇ ਦਰਸ਼ਨ ਕਰ ਲਏ ਹਨ। ਸੋ ਜੋ ਇਹ ਸਥਾਨ ਦਾ ਸਹੀ ਇਤਿਹਾਸ ਹੈ, ਉਹ ਇਹ ਆ, ਗੁਰੂ ਸਾਹਿਬ ਜੀ ਇੱਥੇ ਜੋਤੀ ਜੋਤ ਸਮਾਏ ਸਨ। ਤੇ ਇਸ ਦੇ ਨਾਲ ਹੀ ਉਹ ਕਿਲ੍ਹੇ ਦੀ ਕੰਧ ਹੈ ਜਿੱਥੋਂ ਬਾਬਾ ਬਿਧੀ ਚੰਦ ਜੀ ਨੇ ਘੋੜੇ ਟਪਾਏ ਸਨ, ਉਹ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ, ਕਿਉਂਕਿ ਉਹ ਕਿਲ੍ਹੇ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਤੋਂ ਪਹਿਲਾਂ ਮੁਸਲਮਾਨਾਂ ਦਾ ਰਾਜ ਹੁੰਦਾ ਸੀ, ਮੁਗਲਾਂ ਦਾ ਰਾਜ ਹੁੰਦਾ ਸੀ। ਤੇ ਛੇਵੇਂ ਪਾਤਸ਼ਾਹ ਨੇ ਜਦੋਂ ਬਾਬਾ ਬਿਧੀ ਚੰਦ ਜੀ ਨੂੰ ਭੇਜਿਆ ਸੀ, ਇਹ ਉਹ ਕਿਲ੍ਹੇ ਦੀ ਕੰਧ ਆ ਜਿੱਥੋਂ ਘੋੜੇ ਟਪਾਏ ਸਨ। ਤੇ ਇੱਥੇ ਥੱਲੇ ਉਸ ਸਮੇਂ ਦਰਿਆ ਵਗਦਾ ਹੁੰਦਾ ਸੀ, ਤੇ ਜਿਹੜਾ ਮਹਾਰਾਜ ਨੇ ਬਾਣੀ 'ਚ ਵੀ ਲਿਖਿਆ, ਜਲ ਤੇ ਥਲ ਕਰ, ਉਹ ਅੱਜ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ। ਕਿਸੇ ਸਮੇਂ ਇੱਥੇ ਦਰਿਆ ਵਗਦਾ ਸੀ ਤੇ ਅੱਜ ਇੱਥੇ ਥਲ ਹੋਇਆ ਪਿਆ, ਧਰਤੀ ਆ ਤੇ ਪਾਣੀ ਲੱਭਿਆਂ ਵੀ ਨਹੀਂ ਲੱਭਦਾ। ਤੇ ਇਹ ਜਿਹੜੀ ਕੰਧ ਆ, ਜਦੋਂ ਆਪਾਂ ਗੁਰਦੁਆਰੇ ਤੋਂ ਬਾਹਰ ਨਿਕਲੀਏ ਤੇ ਬਿਲਕੁਲ ਸਾਹਮਣੇ ਆ, ਜਿਵੇਂ ਕ੍ਰਾਸ ਦਾ ਸਟਰੀਟ ਕਹਿ ਲਈਏ। ਤੇ ਇੱਥੇ ਮੈਂ ਇੱਕ ਗੱਲ ਹੋਰ ਵੀ ਕਹਿ ਦਾਂ, ਕਈ ਇਹੋ ਜਿਹੇ ਵੀ ਹੋ ਸਕਦਾ ਉਹ ਕਹਿਣ ਜੀ, ਅਗਰ ਫਿਰ ਗੁਰੂ ਅਰਜਨ ਦੇਵ ਜੀ ਜੋਤੀ ਜੋਤ ਸਮਾਏ ਸੀ ਤੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਿਉਂ ਕਿਹਾ ਜਾਂਦਾ ਜੀ? ਸੋ ਗੁਰੂ ਅਰਜਨ ਦੇਵ ਜੀ ਦੇ ਜੋਤੀ ਜੋਤ ਸਮਾਉਣ ਦਾ ਕਾਰਨ ਉਹੀ ਆ ਜਿਹੜੇ ਗੁਰੂ ਅਰਜਨ ਦੇਵ ਜੀ ਨੂੰ ਤਸੀਹੇ ਦਿੱਤੇ ਗਏ ਆ, ਦੇਗ ਵਿੱਚ ਉਬਾਲਿਆ ਗਿਆ, ਤੱਤੀ ਤਵੀ ਤੇ ਬਿਠਾਇਆ ਗਿਆ, ਤੇ ਉਹਨਾਂ ਦਾ ਮਕਸਦ ਵੀ ਇਹੀ ਸੀ, ਗੁਰੂ ਅਰਜਨ ਦੇਵ ਜੀ ਨੂੰ ਆਪਾਂ ਮਾਰ ਮੁਕਾਈਏ। ਚਲੋ ਮਾਰ ਮੁਕਾ ਤੇ ਨਹੀਂ ਸਕੇ, ਗੁਰੂ ਅਰਜਨ ਦੇਵ ਜੀ ਨੇ ਫਿਰ ਇਸ ਸਥਾਨ ਤੇ ਆ ਕੇ ਆਪਣੀ ਮਰਜ਼ੀ ਦੇ ਨਾਲ ਜੋਤੀ ਜੋਤ ਸਮਾਏ ਹਨ, ਸੰਗਤਾਂ ਨੂੰ ਐਲਾਨ ਕਰਕੇ ਕਿ ਅਗਲੇ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਹੋਣਗੇ।
ਸੋ ਗੁਰੂ ਸਾਹਿਬ ਜੀ ਨੇ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਕੇ ਦਿਖਾਇਆ, ਇਸ ਕਰਕੇ ਗੁਰੂ ਸਾਹਿਬ ਜੀ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ। ਤੇ ਅਗਲੀ ਵੀਡੀਓ ਜਿਹੜੀ ਆ ਉਹ ਦੇਖਣੀ ਨਾ ਭੁੱਲਿਓ, ਕਿਉਂਕਿ ਗੁਰੂ ਅਰਜਨ ਦੇਵ ਜੀ ਦਾ ਹੀ ਸ਼ਹੀਦੀ ਦਿਹਾੜਾ ਸੀਗਾ ਜਦੋਂ ਦਰਬਾਰ ਸਾਹਿਬ ਤੇ 1984 ਦੇ ਵਿੱਚ ਹਮਲਾ ਕੀਤਾ ਗਿਆ। ਤੇ 6 ਜੂਨ 1984 ਤੋਂ ਬਾਅਦ ਵੀ ਕਈ ਮਹੀਨੇ ਜਿਹੜੀਆਂ ਸੰਗਤਾਂ ਉੱਥੇ ਗੁਰੂ ਅਰਜਨ ਦੇਵ ਜੀ ਦੇ ਗੁਰਪੁਰਬ ਤੇ ਗਈਆਂ ਸੀ, ਉਹਨਾਂ ਤੇ ਤਸ਼ੱਦਦ ਹੁੰਦਾ ਰਿਹਾ, ਉਹਨਾਂ ਨੂੰ ਜੇਲ੍ਹ 'ਚ ਰੱਖਿਆ, ਕਾਫੀ ਕੁਝ ਹੋਇਆ। ਤੇ ਕਈ ਗੱਦਾਰ ਹਨ ਬਹੁਤ, ਜਿਨ੍ਹਾਂ ਨੇ ਉਸ ਸਮੇਂ ਗੱਦਾਰੀਆਂ ਕੀਤੀਆਂ, ਉਹਨਾਂ ਦੇ ਬਾਰੇ ਵੀ ਤੁਹਾਨੂੰ ਚੰਗੀ ਤਰ੍ਹਾਂ ਸਾਰੀ ਜਾਣਕਾਰੀ ਦੇਵਾਂਗੇ। ਸੋ ਅਗਲੀ ਵੀਡੀਓ ਵੀ ਜ਼ਰੂਰ ਦੇਖਿਓ ਜੀ। ਇੱਥੇ ਸਮਾਪਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।